ਤੂੰ ਆਪਣਾ ਜਿੱਥੇ ਮਰਜ਼ੀ ਜੀ ਮਰ, ਮੈਂ ਆਪਣਾ ਬੰਦੋਬਸਤ ਕਰ ਲਿਆ, ਮੈਂ ਜਿੱਥੇ ਰਹਿਣਾ ਬਹਿਣਾ ਵਾ। ਉਹ ਰਿਲੇਸ਼ਨ ਦੇ ਵਿੱਚ ਹੀ ਪਹਿਲੇ ਕਿਤੇ ਵਿਆਹੀ ਦੀ ਸੀ, ਉਹ ਬੱਚਾ ਇੱਕ ਪਿੱਛੋਂ ਲੈ ਕੇ ਆਈ ਦੀ।
ਤਿੰਨ ਸਾਲਾਂ ਵਿੱਚ ਉਸ ਜਨਾਨੀ ਨੇ ਕੋਈ ਸੁੱਖ ਨਹੀਂ ਦਿੱਤਾ, ਕੋਈ ਕੁਛ ਨਹੀਂ। ਉਸ ਬੱਚੇ ਨੇ ਮਤਲਬ ਕਿ ਕੋਈ ਕਮੀ ਪੇਸ਼ੀ, ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਉਹਨੂੰ।
ਉਹਦੇ ਸਿਰ 'ਚ ਸੱਟਾਂ ਲੱਗੀਆਂ ਸੀ, ਉਹਦੀ ਡੈੱਡ ਬੋਡੀ ਤੇ ਜਾ ਕੇ ਵੇਖ ਲਓ, ਇੱਥੇ ਹਜੇ ਵੀ ਸਰੀਰ ਤੇ ਦਾਤਰ ਦੇ ਨਿਸ਼ਾਨ ਹੋਣਗੇ।
ਮਾਵਾਂ ਧੀਆਂ ਨੇ ਡਿਪਰੈਸ਼ਨ ਜਾਂ ਇਹੋ ਜਿਹਾ ਡਿਪਰੈਸ਼ਨ ਪਾਇਆ ਨਾ ਉੱਤੇ ਕਿ ਮਤਲਬ ਕਿ ਉਹ ਫਾਹਾ ਲੈ ਲਿਆ ਉਹਨੇ।
ਫੋਨ ਦੇ ਵਿੱਚ ਜੋ ਵੀ ਪ੍ਰੂਫ ਸੀ, ਉਹ ਨਾ ਮੇਰੇ ਫਰੈਂਡ ਕੋਲ ਫੋਨ ਸੀ, ਉਹ ਕੋਲ ਫੋਨ ਖੋਹ ਕੇ ਤੇ ਭੱਜ ਗਈ ਤੇ ਆਪਣੇ ਘਰ ਜਾ ਕੇ ਉਹਨੇ ਸਾਰਾ ਫੋਨ ਰੀਫਰੈਸ਼ ਮਾਰਤਾ। ਸ਼ਰਮ ਨਹੀਂ ਆਈ ਕਿ ਉਹਦੀ ਲਾਸ਼ ਅੰਦਰ ਪਈ ਆ ਤੇ ਲੰਬਾਰੀ 'ਚ ਉਹਦੇ ਪੈਸੇ ਵੀ ਕੱਢ ਕੇ ਲੈ ਗਏ।
ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਤੇ ਦੱਸਦੀ ਹੈ, ਪਰਿਵਾਰ ਦੇ ਦੱਸਣ ਮੁਤਾਬਕ ਲੜਕਾ ਕਿਸੇ ਔਰਤ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ ਔਰ ਉਸ ਔਰਤ ਦੇ ਖਾਤਰ ਹੀ ਪਰਿਵਾਰ ਤੋਂ ਵੱਖਰਾ ਰਹਿ ਰਿਹਾ ਸੀ, ਅਲੱਗ ਰਹਿ ਰਿਹਾ ਸੀ, ਪਰ ਇਹਨਾਂ ਦਾ ਆਪਸ ਦੇ ਵਿੱਚ ਅਕਸਰ ਹੀ ਝਗੜਾ ਰਹਿੰਦਾ ਸੀ। ਤਾਂ ਪਰਿਵਾਰ ਵੱਲੋਂ ਲੜਕੀ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਲੜਕੀ ਅਤੇ ਲੜਕੀ ਦੇ ਪਰਿਵਾਰ ਵੱਲੋਂ ਲਗਾਤਾਰ ਹੀ ਲੜਕੇ ਨੂੰ ਤੰਗ ਕੀਤਾ ਜਾ ਰਿਹਾ ਸੀ, ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਬੀਤੇ ਦਿਨਾਂ ਦੇ ਵਿੱਚ ਵੀ ਲੜਕੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਲੜਕੀ ਦੇ ਪਰਿਵਾਰ ਦੇ ਵੱਲੋਂ। ਤਾਂ ਹੁਣ ਡਿਪਰੈਸ਼ਨ ਵਿੱਚ ਆ ਕੇ ਲੜਕੇ ਵੱਲੋਂ ਇੱਕ ਕਦਮ ਚੁੱਕਿਆ ਗਿਆ, ਲੜਕੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਤਾਂ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ, ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਲੜਕੇ ਅਤੇ ਲੜਕੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿ ਮਾਪਿਆਂ ਦਾ ਜਵਾਨ ਪੁੱਤ ਸੀ ਜਿਸ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਪਰਿਵਾਰ ਵੱਲੋਂ ਲੜਕੀ ਪਰਿਵਾਰ ਦੇ ਉੱਤੇ ਵੱਡੇ ਇਲਜ਼ਾਮ ਵੀ ਲਗਾਏ ਗਏ ਨੇ। ਤਾਂ ਪਰਿਵਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਨਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਮੈਂ ਸੁੰਦਰ ਨਗਰ ਕੋਟ ਖਾਲਸਾ ਦਾ।
ਕੀ ਗੱਲ ਹੋਈ ਭਾਜੀ?
ਮੋਨੀ ਪਾਰਕੋਂ ਰਹਿੰਦਾ। ਕੱਲ੍ਹ ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ ਕਿ ਕਹਿੰਦਾ ਕਿ ਤੁਸੀਂ ਕਿੱਥੇ ਜੇ, ਅਤੇ ਮੈਂ ਆਪਣੇ ਸਹੁਰੇ ਪਰਿਵਾਰ ਗਿਆ ਸੀ ਉਨੱਤੀ ਤਰੀਕ ਰਾਤ ਨੂੰ, ਅਤੇ ਮੈਨੂੰ ਫੋਨ ਕੀਤਾ ਅਤੇ ਮੈਂ ਕਿਹਾ ਮੈਂ ਆਪਣੇ ਸਹੁਰੇ ਪਰਿਵਾਰ ਤੋਂ ਤੁਰ ਪਿਆ ਵਾਂ ਅਤੇ ਮੈਂ ਇਸ ਵੇਲੇ ਪਠਾਨਕੋਟ ਹਾਂ। ਪਠਾਨਕੋਟ ਮੈਂ ਉੱਥੇ ਪੁੱਜਾ ਡੇਢ ਵਜੇ ਅਤੇ ਉੱਥੋਂ ਗੱਡੀ ਰੱਦ ਹੋ ਗਈ। ਮੈਂ ਕਿਹਾ ਗੱਡੀ ਲੇਟ ਹੋ ਗਈ ਆ ਅਤੇ ਮੈਂ ਇੱਥੋਂ ਚਾਰ ਵਜੇ ਤੁਰਨਾ। ਅਤੇ ਫੋਨ ਕੀਤਾ ਕਿ ਕਹਿੰਦਾ ਕਿ ਇਹ ਲੜਨ ਦੀ ਆ ਅਤੇ ਉਹ ਨਾਲ ਮੇਰਾ ਫਰੈਂਡ ਉਹਨੂੰ ਕਹਿੰਦੀ ਆ ਕਿ ਤੂੰ ਆਪਣਾ ਜਿੱਥੇ ਮਰਜ਼ੀ ਜੀ ਮਰ, ਮੈਂ ਆਪਣਾ ਬੰਦੋਬਸਤ ਕਰ ਲਿਆ, ਮੈਂ ਜਿੱਥੇ ਰਹਿਣਾ ਬਹਿਣਾ ਵਾ।
ਕੁੜੀ ਤੁਹਾਡੇ ਭਰਾ ਨਾਲ ਵਿਆਹੀ ਸੀ ਜਾਂ ਪਹਿਲਾਂ ਕਿਤੇ?
ਉਹ ਰਿਲੇਸ਼ਨ ਦੇ ਵਿੱਚ ਹੀ ਪਹਿਲੇ ਕਿਤੇ ਵਿਆਹੀ ਦੀ ਸੀ, ਉਹ ਬੱਚਾ ਇੱਕ ਪਿੱਛੋਂ ਲੈ ਕੇ ਆਈ ਦੀ ਸੀ ਨਾਲ ਬੇਟਾ।
ਮੈਂ ਤੁਹਾਡੇ ਭਰਾ ਨਾਲ ਰਿਲੇਸ਼ਨ ਦੇ ਵਿੱਚ ਹੈਗੀ?
ਹਾਂਜੀ, ਰਿਲੇਸ਼ਨ ਦੇ ਵਿੱਚ ਲੈ ਰਹੀ ਸੀ।
ਕਿੰਨੇ ਟਾਈਮ ਤੋਂ ਰਹਿ ਰਹੀ ਸੀ?
ਇਹ ਕੋਈ ਤਿੰਨ ਸਾਲ, ਦੋ ਤਿੰਨ ਸਾਲ ਤੋਂ ਰਹਿ ਰਹੀ ਸੀ।
ਪਹਿਲੇ ਵੀ ਕੋਈ ਝਗੜਾ ਵਗੈਰਾ ਕੋਈ ਹੋਇਆ?
ਝਗੜਾ ਇਹਨਾਂ ਬੜੀ ਵਾਰੀ ਇਹਨਾਂ ਨੇ ਛੇ ਦੋ ਮਹੀਨੇ ਪਹਿਲਾਂ ਉਹਨੂੰ ਕੁੱਟਿਆ ਮਾਰਿਆ ਸੀ, ਉਹਦੇ ਸਿਰ 'ਚ ਸੱਟਾਂ ਲੱਗੀਆਂ ਸੀ। ਉਹਦੀ ਡੈੱਡ ਬੋਡੀ ਤੇ ਜਾ ਕੇ ਵੇਖ ਲਓ, ਇੱਥੇ ਹਜੇ ਵੀ ਸਰੀਰ ਤੇ ਦਾਤਰ ਦੇ ਨਿਸ਼ਾਨ ਹੋਣਗੇ, ਸਿਰ ਦੇ ਵਿੱਚ ਦਾਤਰ ਦੇ ਨਿਸ਼ਾਨ ਹੋਣਗੇ। ਇਹਨਾਂ ਦਾ ਘੱਟੋ ਘੱਟ ਤਿੰਨ ਵਾਰੀ ਕੋਟ ਖਾਲਸਾ ਚੌਂਕੀ ਦੇ ਵਿੱਚ ਰਾਜੀਨਾਮਾ ਵੀ ਹੋਇਆ ਸੀ। ਅਤੇ ਇਹਨਾਂ ਨੇ ਮੁੰਡੇ ਨੇ ਜਾਂਦੇ ਜਾਂਦੇ ਕੁੜੀ ਦਾ ਨਾਂ ਹੀ ਲਿਆ। ਇਹਨਾਂ ਨੇ ਬੜਾ ਟੋਰਚਰ ਕੀਤਾ ਸੀ ਕੁੜੀ, ਕੁੜੀ ਦੀ ਮਾਂ ਅਤੇ ਇੱਕ ਇਹਨਾਂ ਦਾ ਜੀਜਾ ਵਾ।
ਤੇ ਇਹਨਾਂ ਤਿੰਨਾਂ ਨੇ ਇਹਨੂੰ ਬਹੁਤ ਟੌਰਚਰ ਕੀਤਾ। ਕੱਲ੍ਹ ਉਹ ਉਹ ਤੇ ਕੱਲ੍ਹ ਇਹਨਾਂ ਨੇ ਉਹਨੂੰ ਲੈਣਾ ਤੇ ਧਮਕੀ ਲਾਈ ਆ ਕਿ ਛਿੱਤਰ ਮਾਰਨ ਪਏ ਆ ਲੈਣਾ ਤੇ ਜਿਹੜੇ ਮੁੰਡੇ ਮੌਕੇ ਤੇ ਸੀ ਸਾਰਿਆਂ ਨੇ ਰਾਤੀ ਇਹ ਗੱਲ ਸਾਨੂੰ ਦਿੱਤੀ, ਉਹ ਬਿਆਨ ਦੇਣ ਨੂੰ ਵੀ ਤਿਆਰ ਆ।
ਥੋੜਾ ਹੈਗਾ ਉੱਦਾਂ ਹੀ ਰਹਿ ਰਿਹਾ ਉਹਦੇ ਨਾਲ ਉੱਦਾਂ ਹੀ।
ਹੁਣ ਕਾਰਨ ਕੀ ਲੱਗਦਾ ਤੁਹਾਨੂੰ ਜਿਹੜਾ ਉਹਨੇ ਸੁਸਾਈਡ ਕੀਤਾ, ਕਾਰਨ ਦਾ?
ਕਾਰਨ ਇਹੋ ਕੁੜੀ ਆ, ਕੁੜੀ ਦੀ ਮਾਂ ਤੇ ਇੱਕ ਮੁੰਡਾ।
ਹੁਣ ਇਸ ਬਾਰੇ ਪੁਲਿਸ ਨੂੰ ਦੱਸ ਦਿੱਤਾ?
ਹਾਂਜੀ, ਆਪ ਆਪਾਂ ਮੰਗ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲੇ। ਮਰਨ ਤੋਂ ਪਹਿਲਾਂ ਫੋਨ 'ਚ ਪ੍ਰੂਫ ਛੱਡ ਗਿਆ ਸੀ ਤੇ ਆਪਾਂ ਬ੍ਰਦਰ ਨੂੰ ਭੱਜ ਦੌੜ ਦੇ ਵਿੱਚ ਰਹੇ ਤੇ ਫੋਨ ਦੇ ਵਿੱਚ ਜੋ ਵੀ ਪ੍ਰੂਫ ਸੀ ਉਹ ਨਾ ਮੇਰੇ ਫਰੈਂਡ ਕੋਲ ਫੋਨ ਸੀ, ਉਹ ਕੋਲ ਫੋਨ ਖੋਹ ਕੇ ਤੇ ਭੱਜ ਗਈ ਤੇ ਆਪਣੇ ਘਰ ਜਾ ਕੇ ਉਹਨੇ ਸਾਰਾ ਫੋਨ ਰੀਫਰੈਸ਼ ਮਾਰਤਾ। ਉਹ ਇੱਥੋਂ ਤੱਕ ਉਹਨੂੰ ਸ਼ਰਮ ਨਹੀਂ ਆਈ ਕਿ ਉਹਦੀ ਲਾਸ਼ ਅੰਦਰ ਪਈ ਹੈ ਤੇ ਅਲਮਾਰੀ 'ਚ ਉਹਦੇ ਪੈਸੇ ਵੀ ਕੱਢ ਕੇ ਲੈ ਗਈ।
ਬਬਲੀ।
ਹਾਂ, ਜਿਹੜੇ ਅਹ, ਲੜਕੇ ਦੀ ਮੌਤ ਹੋਈ, ਤੁਹਾਡੇ ਕੌਣ ਸੀ?
ਮੇਰੇ ਬ੍ਰਦਰ
ਕੀ ਨਾਮ ਸੀ ਉਹਨਾਂ ਦਾ?
ਹਾਂਜੀ, ਕੀ ਹਾਂਜੀ, ਕੀ ਗੱਲ ਹੋਈ, ਕੁਛ ਪਤਾ ਲੱਗਾ ਕਾਰਨ?
ਬਲਜਿੰਦਰ ਸਿੰਘ। ਕੁਛ ਪਹਿਲੇ ਮੈਂ ਭਾਈ ਮੈਂ ਪਠਾਨਕੋਟ ਵਿਆਹੀ ਹੋਈ ਹਾਂ, ਮੈਂ ਉੱਥੇ ਰਹਿੰਦੀ ਹਾਂ। ਮੈਨੂੰ ਪਤਾ ਇੰਨਾ ਲੱਗਾ ਕਿ ਮੈਂ ਬਾਹਰ ਕੰਮ ਕਰ ਰਹੀ, ਮੈਨੂੰ ਇੰਨਾ ਪਤਾ ਲੱਗਾ ਕਿ ਉਹ ਮੇਰੇ ਭਰਾ ਨੇ ਫਾ ਮਤਲਬ ਕਿ ਫਾਹਾ ਲੈ ਲਿਆ ਹੋਇਆ ਹੈ।
ਹੂੰ
ਪੂਰੀ ਗੱਲ ਦਾ ਮੈਨੂੰ ਕੁਛ ਨਹੀਂ ਪਤਾ ਵੇ।
ਹੂੰ
ਮੈਨੂੰ ਇੱਥੇ ਆ ਕੇ ਪਤਾ ਚੱਲਿਆ ਕਿ ਉਹ ਮਤਲਬ ਕਿ ਫਾਹਾ ਲੈ ਕੇ ਮਰ ਚੁੱਕਾ ਹੋਇਆ ਹੈ।
ਹੂੰ ਇਸ ਬਾਰੇ
ਠੀਕ।
ਕੀ ਕਾਰਨ ਕੀ ਲੱਗਦਾ ਤੁਹਾਨੂੰ?
ਤੁਸੀਂ ਪੁਲਿਸ ਨੂੰ
ਕਾਰਨ ਭਾਈ ਇਸ ਦੀ ਜਨਾਨੀ ਸੀ।
ਲੜਾਈ ਝਗੜਾ।
ਲੜਾਈ ਝਗੜਾ। ਤਿੰਨ ਸਾਲਾਂ ਵਿੱਚ ਉਸ ਜਨਾਨੀ ਨੇ ਕੋਈ ਸੁੱਖ ਨਹੀਂ ਦਿੱਤਾ, ਕੋਈ ਕੁਛ ਨਹੀਂ। ਉਸ ਬੱਚੇ ਨੇ ਮਤਲਬ ਕਿ ਕੋਈ ਕਮੀ ਪੇਸ਼ੀ, ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਉਹਨੂੰ ਖੁਸ਼ ਰੱਖਣ 'ਚ। ਪਰ ਇਹ ਜਨਾਨੀ ਨੇ ਨਾ ਕਦੀ ਰੋਟੀ ਨਾ ਕਦੀ ਪਾਣੀ, ਮਤਲਬ ਕਿ ਹਰ ਵਕਤ ਲੜਾਈ ਝਗੜਾ, ਹਰ ਵਕਤ ਲੜਾਈ ਝਗੜਾ।
ਬਿਆਨ ਦੇ ਚਾਹੁੰਦਾ
ਹੁਣ ਤੁਸੀਂ ਇਸ ਬਾਰੇ ਪੁਲਿਸ ਨੂੰ ਦੱਸ ਦਿੱਤਾ ਜੀ?
ਹਾਂਜੀ।
ਮੈਂ ਇੱਕ ਇੱਕ
ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ।
ਬਿਆਨ ਦੇਣਾ ਚਾਹੁੰਦਾ ਵਾਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਅਸੀਂ ਮੰਗ ਇਹੀ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੇ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਸੁਖਚੈਨ ਸਿੰਘ ਮੇਰਾ ਨਾਮ, ਮੋਨੀ ਪਾਰਕ ਸੁੰਦਰ।
ਹਾਂਜੀ, ਕੀ ਗੱਲ ਹੋਈ ਹੈ ਜਿਹੜਾ ਲੜਕੇ ਦੀ ਮੌਤ ਹੋਈ ਤੁਹਾਡੇ?
ਗੱਲ ਇਹ ਹੈ ਕਿ ਭਈ ਇਹ ਜਿਹੜੀ ਇਹਦੀ ਘਰ ਵਾਲੀ ਹੈਗੀ ਸੀ, ਮਤਲਬ ਕਿ ਰਿਲੀਵਿੰਗ ਵਿੱਚ ਜਿਹੜੇ ਰਹਿੰਦੇ ਸੀ, ਇਹ ਬਹੁਤ ਤੰਗ ਕਰਦੇ ਸੀ ਇਹਨੂੰ। ਇਹ ਹਰ ਚੀਜ਼ ਦੀ ਕੋਈ ਕਮੀ ਨਹੀਂ ਰੱਖਦਾ ਸੀ, ਇਹਨੂੰ ਹਰ ਚੀਜ਼ ਲੈ ਦੇਣੀ। ਇਹ ਮੈਨੂੰ ਸਗੋਂ ਕਹਿੰਦਾ ਵੀ ਰਿਹਾ, ਕਹਿੰਦਾ ਜਦੋਂ ਲੜਾਈ ਝਗੜਾ ਕਰਦੀ ਰਹੀ ਨਾ, ਇਹ ਮੈਨੂੰ ਦੁਖੀ ਹੋਏ ਕਹਿੰਦਾ ਕਹਿੰਦਾ ਨੰਨੂ ਮੈਂ ਨਾ ਕੁਛ ਨਾ ਕੁਛ ਕਰ ਲੈਣਾ ਆਪਣੇ ਆਪ ਨੂੰ। ਮੈਂ ਇਹਨੂੰ ਕਹਿੰਦਾ ਰਿਹਾ, ਮੈਂ ਕਿਹਾ ਨਾ ਲੱਭੂ, ਇਹੋ ਜਿਹਾ ਕੋਈ ਕੰਮ ਨਾ ਕਰੀ। ਮੈਂ ਕਿਹਾ ਆਪਾਂ ਨਹੀਂ ਵੇਖ ਸਕਦੇ ਇੱਦਾਂ ਦਾ ਕੰਮ। ਇਹਨੇ ਉਹੀ ਵੇਖਿਆ, ਆਪਾਂ ਘਰ ਨਹੀਂ ਹੈਗੇ ਸੀ, ਘਰ ਵਿੱਚ ਕੋਈ ਨਹੀਂ ਹੈਗਾ ਸੀ। ਉਹਨੇ ਆਹ ਕਦਮ ਉਦੋਂ ਚੱਕਿਆ ਜਦੋਂ ਆਪਣਾ ਘਰ ਵਿੱਚ ਕੋਈ ਨਹੀਂ ਹੈਗਾ। ਉਹਨੇ ਵੇਖਿਆ, ਉਹ ਡਿਪਰੈਸ਼ਨ ਵਿੱਚ ਚਲ ਗਿਆ, ਪਿੱਛੋਂ ਲੜਾਈ ਕੀਤੀ ਆ ਮਾਵਾਂ ਧੀਆਂ ਨੇ, ਡਿਪਰੈਸ਼ਨ ਜਾਂ ਇਹੋ ਜਿਹਾ ਡਿਪਰੈ ਡਿਪਰੈਸ਼ਨ ਪਾਇਆ ਨਾ ਉੱਤੇ ਕਿ ਮਤਲਬ ਕਿ ਉਹ ਫਾਹਾ ਲੈ ਲਿਆ ਉਹਨੇ, ਕਿ ਵੇਖਿਆ ਕਿ ਹਾਂ ਵੀ ਕੋਈ ਨਹੀਂ ਹੈਗਾ, ਆਤਮ ਹੱਤਿਆ ਕਰ ਲਈ ਉਹਨੇ ਆਪਣੀ।
ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਦੱਸ ਦਿੱਤਾ?
ਟੋਟਲ ਸਾਰਾ ਸਮਾਨ ਉਹਨੂੰ ਲਿਆ ਕੇ ਦਿੱਤਾ A ਤੋਂ ਜ਼ੈਡ।
ਪੁਲਿਸ ਕੋਲ ਕੀ ਮੰਗ ਕਰਦੇ ਹੋ?
ਪੁਲਿਸ ਕੋਲ ਇਹੀ ਮੰਗ ਕਰਦੇ ਹਾਂ ਕਿ ਸਾਡੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਇਨਸਾਫ ਦਿੱਤਾ ਜਾਵੇ ਸਾਨੂੰ।
ਇਨਸਾਫ ਦਿਵਾਇਆ ਜਾਵੇ।
ਮੇਰਾ ਨਾਂ ਰਣਜੀਤ ਸਿੰਘ ਜੀ।
ਹਾਂਜੀ, ਜਿਹੜੇ ਲੜਕੇ ਦੀ ਮੌਤ ਹੋਈ, ਤੁਹਾਡਾ ਕੌਣ ਲੱਗਦਾ ਸੀ?
ਮੇਰਾ ਬੇਟਾ ਲੱਗਦਾ ਸੀ।
ਹਾਂਜੀ, ਕੀ ਗੱਲ ਹੋਈ, ਕੁਝ ਪਤਾ ਲੱਗਾ ਕਾਰਨ?
ਗੱਲ ਇੱਦਾਂ ਕਿ ਕੱਲ੍ਹ ਮੈਨੂੰ ਫੋਨ ਆਇਆ ਬੇਟੇ ਦੂਜੇ ਦਾ, ਮਨਜੀਤ ਸਿੰਘ ਦਾ, ਕਿ ਪਾਪਾ ਤਾਂ ਬਲਜਿੰਦਰ ਸਿੰਘ ਨੇ ਆਪਣਾ ਲੱਭੂ ਦਾ ਛੋਟਾ ਨਾਂ, ਅਤੇ ਕਿ ਉਹਨੇ ਫਾਹਾ ਲੈ ਕੇ ਅਤੇ ਮਰ ਗਿਆ, ਮਤਲਬ ਕਿ ਡੈਥ ਹੋ ਗਈ।
ਕਾਰਨ ਦਾ ਪਤਾ ਲੱਗਾ ਭਾਜੀ ਕੋਈ?
ਕਾਰਨ ਇਹੀ ਸੀ ਕਿ ਉਹਨਾਂ ਦੀ ਘਰੇਲੂ ਝਗੜਾ ਮੀਆਂ ਬੀਬੀ ਦੇ ਵਿੱਚ ਜ਼ਿਆਦਾਤਰ। ਉਹਨਾਂ ਦੇ ਕੱਲ੍ਹ ਪਤਾ ਲੱਗਾ ਕਿ ਉੱਥੇ ਜਿਹੜਾ ਘਰ ਦੇ ਲਾਗੇ ਵੀ ਲਾਈਨ 'ਤੇ ਆ, ਉੱਥੇ ਵੀ ਉਹਨਾਂ ਨੇ ਬਹੁਤ ਜ਼ਿਆਦਾ ਉਹਨੂੰ ਮਤਲਬ ਕਿ ਕੀ ਕਹਿ ਸਕਦੇ ਹਾਂ ਆਪਾਂ ਕਿ ਬੇ ਬੇਇੱਜ਼ਤ ਕੀਤਾ ਗਿਆ ਕਿ ਜਿਹੜੀ ਉਹਦੇ ਕੋਲ ਬੇਇੱਜ਼ਤੀ ਨਹੀਂ ਸਹਾਰੀ ਗਈ, ਤੈਨੂੰ ਚੱਪਲਾਂ ਨਾਲ ਮਾਰਨਾ, ਤੈਨੂੰ ਛਿੱਤਰ ਮਾਰਨੇ ਆ, ਤੇ ਮੌਤ ਤੇਰਾ ਕਫਨ ਤਿਆਰ ਰੱਖੀ, ਤੇਰੀ ਮੌਤ ਆਵਾਜ਼ਾਂ ਮਾਰਨ ਦੀ ਆ, ਤੈਨੂੰ ਇੱਦਾਂ ਦੀਆਂ ਕਹਿੰਦੇ ਲਫ਼ਜ਼ ਉੱਥੇ ਜਿਹੜੇ ਕਿ ਉਹ ਮੇਰੇ ਸੁਣਾਏ ਗਏ ਆ, ਕਹੇ ਗਏ ਆ। ਠੀਕ ਹੈ। ਔਰ ਇਹ ਇਹ ਲੜਾਈ ਝਗੜਾ ਇਹਨਾਂ ਦਾ ਦੋ ਵਾਰੀ ਨਹੀਂ ਹੋ ਚੁੱਕਾ, ਇਹ ਕਈ ਵਾਰੀ ਹੋ ਚੁੱਕਾ ਵਾ, ਜਿਹਦੇ ਵਿੱਚ ਤਿੰਨ ਵਾਰੀ ਹੀ ਤੇ ਸਾਡੇ ਇਲਾਕੇ ਦੇ ਮੋਹਤਬਰ ਬੰਦਿਆਂ ਨੇ ਜਾ ਕੇ।
ਇਹ ਇਹਦੀ ਵਹੁਟੀ ਸੀ ਜਾਂ ਰਿਲੇਸ਼ਨ ਦੇ ਵਿੱਚ?
ਰਿਲੇਸ਼ਨਸ਼ਿਪ ਇਹਦੀ ਪਹਿਲਾਂ ਮੈਰਿਜ ਹੋ ਚੁੱਕੀ ਸੀ, ਇਹ ਪਹਿਲਾਂ ਵਿਆਹੀ ਸੀ, ਉਹਦੇ ਵਿੱਚੋਂ ਇੱਕ ਲੜਕਾ ਹੈਗਾ, ਜਦ ਕਿ ਉਹ ਬ- ਜਿਹੜਾ ਬਲਜਿੰਦਰ ਸਿੰਘ ਆ, ਉਹ ਵੀ ਉਹਦੀ ਦੇਖਭਾਲ ਉਹੀ ਕਰ ਰਿਹਾ ਸਾਰਾ ਕੁਝ।
ਹਾਂਜੀ। ਕਿੰਨੀ ਦੇਰ ਤੋਂ ਰਹਿ ਰਹੇ ਸੀ ਇਹ ਨਾਲ ਇਕੱਠੇ?
ਇਹ ਕੋਈ ਆਪਣਾ ਦੋ ਢਾਈ ਸਾਲ ਤੋਂ ਇਕੱਠੇ ਰਹਿ ਰਹੇ ਹੈਗੇ।
ਪਹਿਲੇ ਮੋਹਤਬਾਰਾਂ ਨੇ ਤਾਂ ਰਾਜੀਨਾਮਾ ਵਗੈਰਾ ਉਹਨਾਂ ਦਾ ਕੀਤਾ ਜੀ?
ਹਾਂ, ਤੇ ਕਾਫੀ ਵਾਰੀ ਮਤਲਬ ਕਿ ਕ- ਕਰਨ ਕਿ ਸ਼ੱਕ ਨਹੀਂ, ਯਾਨੀ ਕਿ ਉਹਦੇ ਮਤਲਬ ਕਿ ਜਿਹੜਾ ਉਹਨੂੰ ਇੱਕ ਬੰਦੇ ਨੂੰ ਡਿਪਰੈਸ਼ਨ ਦੇ ਵਿੱਚ ਲੈਣਾ ਕਿ ਉਹਦੇ ਦਿਮਾਗੀ ਜਦੋਂ ਸਰਕਲ ਸੰਤੁਲਨ ਖੋ ਦੇਣਾ, ਉਹਦੇ ਕਰਕੇ ਉਹਨੇ ਆਪਣੇ ਆਪ ਨੂੰ।
ਹੁਣ ਤੁਹਾਨੂੰ ਸ਼ੱਕ ਹੈਗਾ ਕਿ ਉਹਨਾਂ ਨੇ ਕੀਤਾ ਜੀ? ਤੇ ਤੁਸੀਂ ਆਪਣੇ ਬਿਆਨ ਪੁਲਿਸ ਨੂੰ ਦੱਸ ਦਿੱਤੇ ਜੀ?
ਹਾਂ, ਅਸੀਂ ਤਾਂ ਜੋ ਵੀ ਉੱਥੋਂ ਕਿਹਾ ਵਾ, ਅਸੀਂ ਪੁਲਿਸ ਨੂੰ ਦੱਸਤਾ ਵਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹੀ ਕਿ ਜੋ ਇਨਸਾਫ ਦਿੱਤਾ ਜਾਵੇ, ਜੋ ਵੀ ਹੈਗਾ ਬਣਦਾ, ਜੋ ਵੀ ਕਿਸੇ ਨੂੰ ਸ- ਮਤਲਬ ਕਿ ਲੱਗਦਾ ਵਾ, ਉਹ ਵੀ ਹੁਣ ਵਿਚਾਰਾ ਦੇਖੋ ਆਪਣੀ ਮੌਤ 'ਤੇ ਕੋਈ ਇੱਕ ਚਾਹੁੰਦਾ ਨਹੀਂ ਕਿ ਮੈਂ ਮਰ ਜਾਵਾਂ। ਠੀਕ ਹੈ, ਕੋਈ ਇੰਨਾ ਦੁਖੀ ਹੋ ਕੇ ਫੇਰ ਹੀ ਕੋਈ ਉਹਨੇ ਸਟੈਪ ਚੁੱਕਿਆ ਹੈਗਾ ਜਾਂ ਕਿੱਦਾਂ ਹੈਗਾ। ਇਹ ਤਾਂ ਹੈ ਨਹੀਂ ਕਿ ਆਪਾਂ ਕਿਉਂ ਨਹੀਂ ਕੋਈ ਜਣਾ ਇਹ ਇੱਥੇ ਕਿਉਂ ਨਹੀਂ ਦੂਜਾ ਕੋਈ ਨਹੀਂ ਕੋਈ ਕਰ ਲੈਂਦੇ ਆਪਾਂ।
ਇਹ ਮੈਟਰ ਜੀ ਕੱਲ੍ਹ ਸਾਨੂੰ ਇਤਲਾਹ ਮਿਲੀ ਸੀ ਕਿ ਮੋਹਣੀ ਪਾਰਕ ਦੇ ਵਿੱਚ ਲੜਕਾ ਕੋਈ ਜਿਹੜਾ ਵਾ ਉਹ ਸੁਸਾਈਡ ਕਰ ਗਿਆ। ਅਸੀਂ ਉੱਥੇ ਮੌਕੇ 'ਤੇ ਪਹੁੰਚੇ ਸੀ। ਮੌਕੇ 'ਤੇ ਜਾ ਕੇ ਅਸੀਂ ਦੇਖਿਆ ਤੇ ਲਾਸ਼ ਜਿਹੜੀ ਆ ਬੋਡੀ ਜ਼ਮੀਨ 'ਤੇ ਹੀ ਪਈ ਸੀ। ਇਹਨਾਂ ਨੇ ਕਿਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਉੱਥੋਂ ਪੱਖੇ ਨਾਲ ਲਮਕੀ ਸੀ, ਉਹ ਲਾਹ ਦਿੱਤੀ ਤੇ ਉਹ ਹਸਪੀਟਲ ਲੈ ਕੇ ਗਏ। ਹਸਪੀਟਲ 'ਚ ਉਹਨਾਂ ਨੇ ਬਰੋਡ ਡੈਡ ਬਾਹਰ ਹੀ ਕੋਸ਼ਿਸ਼ ਕਰਤਾ ਤੇ ਉਹ ਉੱਥੇ ਵਾਪਸ ਲੈ ਆਏ। ਜਦੋਂ ਅਸੀਂ ਪਹੁੰਚੇ, ਅਸੀਂ ਮੌਕੇ 'ਤੇ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਦੇਖੀ।
ਕਾਰਨਾਂ ਦਾ ਪਤਾ ਲੱਗਾ ਕਿ?
ਕਾਰਨਾਂ ਦਾ ਦੇਖੋ ਜੀ, ਇਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਜਿਹੜਾ ਵਾ ਫਿਲਹਾਲ ਜਿਹੜਾ ਮੁੰਡਾ ਜਿਹੜਾ ਉਹ ਕਿਸੇ ਕਾਰਨ ਡਿਪਰੈਸ਼ਨ ਸੀ। ਜੋ ਵੀ ਫਰਦਰ ਉਹਦੇ ਤੋਂ ਪਹਿਲਾਂ ਕਲੀਅਰ ਹੋਵੇ ਵੀ ਉਹਨੇ ਫਾਹਾ ਲਿਆ ਵਾ ਜਾਂ ਨਹੀਂ ਲਿਆ, ਜੋ ਡਾਕਟਰ ਸਾਹਿਬ ਦੀ ਰਿਪੋਰਟ ਆਏਗੀ ਉਹਦੇ ਮੁਤਾਬਕ ਬਣਦੀ ਕਰ।
ਸਰ, ਕੀ ਨਾਮ ਸੀ, ਕਿੰਨੀ ਉਮਰ ਸੀ ਜੀ?
ਨਾਮ ਇਹਦਾ ਬਲਜਿੰਦਰ ਸਿੰਘ ਸੀ ਜੀ, ਛੋਟਾ ਨਾਮ ਲੱਭੂ ਸੀ, ਪੁੱਤਰ ਰਣਜੀਤ ਸਿੰਘ। ਇਹ ਕਬੀਰ ਪਾਰਕ ਦੇ ਵਿੱਚ ਜਿਹੜਾ ਵਾ, ਅ, ਕਬੀਰ ਪਾਰਕ ਨਹੀਂ, ਮੋਹਣੀ ਪਾਰਕ ਦੇ ਵਿੱਚ ਜਿਹੜਾ ਕਿਰਾਏ ਤੇ ਰਹਿ ਰਿਹਾ ਸੀ। ਇਹ ਭਰਾ ਤਿੰਨ, ਤਿੰਨੇ ਕਿਰਾਏ ਤੇ ਰਹਿੰਦੇ, ਬਾਪ ਅਲੱਗ ਰਹਿੰਦਾ, ਬਾਪ ਸੁੰਦਰ ਨਗਰ 'ਚ ਰਹਿੰਦਾ।
ਸਰ, ਕੰਮ ਕੀ ਕਰਦੇ, ਕੁਛ ਪਤਾ?
ਕੰਮ ਸਾਰੇ ਸਾਰੇ ਭਰਾ, ਚਾਰ ਭਰਾ ਨੇ, ਚਾਰੇ ਭਰਾ ਮੱਛੀ ਦਾ ਕੰਮ ਕਰਦੇ ਆ ਹਾਲ ਗੇਟ ਦੇ ਵਿੱਚ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜਿਹੜੀ ਵੀ ਗੱਲ ਸਾਹਮਣੇ ਆਏਗੀ?
ਬਿਲਕੁਲ ਜੀ, ਜੇ ਜੇ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਂਦੀ ਆ ਤਾਂ ਕਿਉਂ ਨਹੀਂ ਮਿਲੇਗਾ? ਫਿਲਹਾਲ ਜਿਸ ਤਰ੍ਹਾਂ ਦੀ ਉਹਨਾਂ ਦੀ ਸਟੇਟਮੈਂਟ ਸੀ ਉਹਦੇ ਮੁਤਾਬਕ ਜਿਹੜੀ ਕਾਰ ਬਣਦੀ ਕਰ ਕਰਵਾਇਆ ਜਾ ਰਿਹਾ।
ਹੁਣ ਤੁਹਾਡੇ ਵੱਲੋਂ ਸਰ ਪੋਸਟਮਾਰਟਮ ਕਰਵਾਇਆ ਜਾ ਰਿਹਾ?